ਸੋਹਣਾ ਕਲਰ ਭਾਜੀ ਜਿਹੜਾ ਮੈਨੂੰ ਬਹੁਤ ਪਸੰਦ ਆਇਆ ਸੀ, ਸਕਾਈ ਬਲੂ।
ਹੂੰ ਇਹ ਬੜਾ ਘੈਂਟ ਆ।
ਇਹ ਭਾਜੀ ਜੈਨੂਅਨ ਚ ਹੀ ਆਂਦਾ, ਬ੍ਰਾਂਡ ਚ ਪੀਸ ਚ ਸੇਮ 500 ਰੁਪਏ ਰੇਂਜ ਦੇ ਵਿੱਚ।
ਕਿੰਨੇ ਦਾ ਇਹ?
ਸਭ ਤੋਂ ਫੇਮਸ ਇਹ ਆਰਟੀਕਲ ਦੀ ਕਲਰ ਕੰਟਰਾਸਟ ਹੈਗਾ ਬਲੂ ਨਾਲ ਵਾਈਟ ਦਾ। ਜਿੱਦਾਂ ਹੁਣ ਆਪਾਂ ਜੀਨਸ ਪਾਈ ਹੈ, ਹਲੋ ਬਲੈਕ ਨਾ ਪਾ ਲਓ, ਉਹਦੇ ਨਾਲ ਵੀ ਘੈਂਟ ਲੱਗੂਗਾ।
ਓਕੇ ਬਾਈ। ਹਾਂਜੀ ਵੀਰੇ।
ਇਹ ਵੀ ਸਿਰਫ 500 ਰੁਪਏ ਰੇਂਜ ਦੇ ਵਿੱਚ। ਸਨੀਕਰ ਭਾਜੀ ਇੰਪੋਰਟਡ, ਪਾਈਨ ਬੈਰੀ ਦਾ ਇੰਪੋਰਟਡ ਸੇਮ ਆਂਦਾ ਇਹਦੇ ਨਾਲ ਦਾ।
ਬਹੁਤ ਸੋਹਣਾ ਪੀਸ ਆ ਵੀਰੇ।
ਇਹ ਉਹੀ ਆਰਟੀਕਲ ਆ ਪਾਈਨ ਬੈਰੀ, ਇਹ ਵੀ 500 ਰੁਪਏ ਰੇਂਜ ਦੇਣਾ।
ਓਕੇ ਵੀਰੇ। ਪੀਸ
Pure black Nike Air Force, ਔਰ ਮੈਂ ਦਾਵਾ ਕਰ ਸਕਦਾ 100% ਓਰੀਜਨਲ TPR ਸੋਲ ਹੈ। ਫੇਕ ਹੋਵੇ ਡਬਲ ਪੈਸੇ ਮੇਰੇ ਵੱਲੋਂ ਭਰਾਵਾਂ ਨੂੰ।
ਓਕੇ ਵੀਰੇ। ਇਹ ਕਿੰਨੇ ਦਾ ਵਾ?
ਸਿਰਫ 500 ਰੁਪਏ ਰੇਂਜ 'ਚ ਭਾਜੀ। ਜੀਨਸ ਵਗੈਰਾ ਟਰਾਊਜ਼ਰਸ ਨਾਲ ਸਾਰਿਆਂ ਨਾਲ ਪਾਈ ਸਿੰਪਲ ਸੋਬਰ ਵਧੀਆ ਲੱਗੂਗੀ 500 ਰੁਪਏ ਰੇਂਜ ਦੇ ਵਿੱਚ।
ਓਕੇ, ਹਾਂਜੀ, ਇਹ ਤਾਂ ਹੈ।
ਔਰ ਤਿੰਨੋਂ ਹੀ ਜੋਗਰ ਸੋਲ ਦੇ ਵਿੱਚ ਨੇ, ਜਿਗ ਜੈਗ ਸੋਲ, ਜਿੰਨਾ ਮਰਜ਼ੀ ਰੈਗੂਲਰ ਪਾਓ ਨਾ ਪੈਰ ਥੱਕੇ।
ਓਕੇ।
ਸਿਰਫ 500 ਰੁਪਏ ਰੇਂਜ 'ਚ ਭਾਜੀ।
ਓ
ਉਸੇ ਕਲਰ ਦੇ ਵਿੱਚ ਆਪਾਂ ਟੋਟਲੀ ਮਸਟਰਡ ਤੇ ਬਰਾਊਨ ਦੀ ਕੰਬੀਨੇਸ਼ਨ ਤਿਆਰ ਕਰਾਈਏ।
ਅੱਛਾ, ਕਲਰ ਦਾ ਫਰਕ ਵਾ।
ਬਹੁਤ ਸੋਹਣੀ ਕੰਬੀਨੇਸ਼ਨ ਆ ਭਾਜੀ ਇਹ ਵੀ। ਇਹ ਆਪਾਂ ਪਜਾਮੇ ਨਾਲ ਪਾ ਲਓ, ਜੀਨਾਂ ਨਾਲ ਪਾ ਲਓ, ਸੋਹਣਾ ਲੱਗਦਾ ਕੰਟਰਾਸਟ।
ਓਕੇ। ਇਹ ਵੀ 500 500 ਦੇ ਸਾਰੇ।
ਇਹ ਵੀ 500 ਰੁਪਏ।
ਹਾਂਜੀ, ਕਿੱਦਾਂ ਬਈ ਸਾਰੇ? ਅੱਜ ਤੁਹਾਨੂੰ ਆਪਾਂ ਖੜ੍ਹੇ ਲੁਧਿਆਣੇ ਚੌੜੇ ਬਾਜ਼ਾਰ ਤੇ ਤੁਹਾਨੂੰ ਸ਼ੂਜ਼ ਦਿਖਾਉਂਦੇ ਆ, ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਕੁਆਲਿਟੀ ਪੂਰੀ ਵਧੀਆ ਹੋਊ। ਓਕੇ ਬਾਈ।
ਇਹਦੋਂ ਬਾਅਦ ਆਪਾਂ ਚੱਲਦੇ ਨਾਈਕੀ ਸਪੋਰਟ ਸ਼ੂਜ਼ ਦੇ ਪੱਤੇ ਵਾਲੇ ਡਿਜ਼ਾਈਨਾਂ ਕੰਨੀ।
ਓਕੇ ਬਾਈ।
ਜਿਗ ਜੈਗ ਸੋਲ ਆ ਭਾਜੀ, ਸੇਮ ਉਹੀ ਚੀਜ਼ ਜਿਹੜੀ ਆਪਾਂ ਹਰ ਵਾਰ ਦਿਖਾਉਂਦੇ ਹਾਂ, soft sole, memory foam cushion ਦੇ ਨਾਲ 500 ਰੁਪਏ ਰੇਂਜ ਦੇ ਵਿੱਚ।
ਓਕੇ ਬਾਈ।
S6 ਦਾ ਮਾਡਲ, ਪ੍ਰੋਪਰ ਜੈਨੂਅਨ ਸਿੰਪਲ ਸੋਬਰ, ਹਾਂ, 500 ਰੁਪਏ ਰੇਂਜ ਦੇ ਵਿੱਚ।
ਪਹਿਲਾਂ ਵੀ ਦਿਖਾਇਆ ਜੀ ਆਪਾਂ ਨਾ ਇਹ। ਓਕੇ।
ਇਹਦਾ ਬਾਅਦ ਭਾਜੀ ਇਸ ਵਾਰ ਆਪਾਂ ਨਵਾਂ ਪੱਤਾ ਤਿਆਰ ਕਰਾਇਆ ਇੱਕ, ਆਹ ਦੇਖੋ ਨਾਈਕੀ ਦਾ ਪੱਤਾ ਹੈ ਜੀ, ਇਹ ਵੀ 500 ਰੁਪਏ ਰੇਂਜ ਦੇ ਵਿੱਚ ਭਾਜੀ।
ਓਕੇ ਵੀਰੇ। ਠੀਕ ਆ ਬਾਈ।
ਇਹਦੇ ਵਿੱਚ ਔਰੇਂਜ ਕਲਰ ਦੀ ਵੀ ਆਪਣੇ ਕੋਲ ਅਵੇਲੇਬਿਲਟੀ ਹੈ। ਇਹ ਵੀ ਸਾਈਜ਼ 6 ਤੋਂ ਲੈ ਕੇ 10 ਨੰਬਰ ਤੱਕ ਸਾਰੇ ਸਾਈਜ਼ ਮਿਲਣਗੇ। ਇਹ ਵੀ 500 ਰੁਪਏ ਰੇਂਜ ਹੋਊਗਾ ਭਾਜੀ ਸਰ।
ਓਕੇ ਬਾਈ।
ਇਹਦੇ ਬਾਅਦ ਥੋੜਾ ਫੰਕੀ, ਆਪਾਂ ਥੋੜੇ ਹੁਣ ਸਿੰਪਲ ਸੋਬਰ ਦਿਖਾਤੇ, ਹੁਣ ਥੋੜਾ ਚੱਕਵਾਂ ਵੀ ਦਿਖਾਣਾ ਹੈ। ਸਨੀਕਰ ਭਾਜੀ ਇੰਪੋਰਟਡ, ਪਾਈਨ ਬੈਰੀ ਦਾ ਇੰਪੋਰਟਡ ਸੇਮ ਆਂਦਾ ਇਹਦੇ ਨਾਲ ਦਾ।
ਬਹੁਤ ਸੋਹਣਾ ਪੀਸ ਆ ਵੀਰੇ।
ਇਹ ਉਹੀ ਆਰਟੀਕਲ ਆ ਪਾਈਨ ਬੈਰੀ, ਇਹ ਵੀ 500 ਰੁਪਏ ਰੇਂਜ ਦੇਣਾ ਆਪਾਂ ਤੁਹਾਨੂੰ, 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼।
ਓਕੇ ਵੀਰੇ।
ਆ ਲਓ ਭਾਜੀ, triple star pine berry grey ਦਾ ਕੰਬੀਨੇਸ਼ਨ, ਬਹੁਤ ਪਿਆਰੀ ਕੰਬੀਨੇਸ਼ਨ ਹੈ।
ਓਕੇ ਵੀਰੇ।
ਜੀਨਸ ਵਗੈਰਾ ਟਰਾਊਜ਼ਰਸ ਨਾਲ ਸਾਰਿਆਂ ਨਾਲ ਪਾਈ ਸਿੰਪਲ ਸੋਬਰ ਵਧੀਆ ਲੱਗੂਗੀ 500 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਇਹ ਤੋਂ ਬਾਅਦ ਸਭ ਤੋਂ ਹਿੱਟ ਤੇ ਫੇਮਸ ਆਈਟਮ ਜਿਹੜੀ ਭਾਜੀ ਆਪਣੀ ਹਿੱਟ ਆਈਟਮ ਹੈਗੀ ਹੈ, ਚੱਲ ਏਅਰ ਦਾ, ਏਅਰ ਦਾ ਇਹਦੇ ਚ ਤਿੰਨ ਕੰਟਰਾਸਟ ਤਿਆਰ ਕਰਾਏ ਆ ਭਾਜੀ ਮੈਂ, ਇੱਕ ਆਹ, ਇੱਕ ਕੰਟਰਾਸਟ ਔਰੇਂਜ ਨਾਲ, ਇੱਕ ਕੰਟਰਾਸਟ ਸਕਾਈ ਬਲੂ ਦੇ ਨਾਲ, ਕਿਉਂਕਿ ਆਪਣੇ ਜੀਨਸ ਵਗੈਰਾ ਬਲੂ ਹੁੰਦੀਆਂ ਆਲਮੋਸਟ, ਉਹਨਾਂ ਨਾਲ ਕੈਰੀ ਕੀਤਾ ਬਹੁਤ ਅੱਛਾ ਲੱਗਦਾ।
ਸੋਹਣਾ ਯਾਰ ਪੀਸ। ਓਕੇ ਵੀਰੇ। ਹਾਂਜੀ, ਇਹ ਤਾਂ ਹੈ।
ਔਰ ਤਿੰਨੋਂ ਹੀ ਜੋਗਰ ਸੋਲ ਦੇ ਵਿੱਚ ਨੇ, ਜਿਗ ਜੈਗ ਸੋਲ, ਜਿੰਨਾ ਮਰਜ਼ੀ ਰੈਗੂਲਰ ਪਾਓ ਨਾ ਪੈਰ ਥੱਕੇਗਾ, ਨਾ ਆਪਣੀ ਐਂਕਲਸ 'ਚ ਪੇਨ ਹੋਏਗਾ, ਨਾ ਪੰਜਿਆਂ 'ਚ ਦਰਦ ਹੋਊਗਾ।
ਓਕੇ। ਇਹ ਕਿੰਨੇ ਦਾ ਵਾ?
ਸਿਰਫ 500 ਰੁਪਏ ਰੇਂਜ 'ਚ ਭਾਜੀ।
ਓਕੇ ਬਾਈ।
ਆ ਵੀ ਆਰਟੀਕਲ 500 ਰੁਪਏ ਭਾਜੀ, ਆ ਵੀ ਆਰਟੀਕਲ 500 ਰੁਪਏ ਭਾਜੀ। ਇਹ ਤੋਂ ਬਾਅਦ ਫਾਈਨਲ ਤੇ ਘੈਂਟ ਤੋਹਫਾ ਦੇਣਾ ਜਿਹੜਾ ਮੈਂ ਜਿਹਦੇ ਕਰਕੇ ਸਾਰਾ ਬਹੁਤ ਜ਼ਿਆਦਾ ਕਿਉਰਿਓਸਿਟੀ ਹੋਈ ਹੈ ਮੈਨੂੰ ਵੀ, ਠੀਕ ਹੈ ਜੀ। ਲਓ ਭਾਜੀ, Pure black Nike Air Force, ਔਰ ਮੈਂ ਦਾਵਾ ਕਰ ਸਕਦਾ 100% ਓਰੀਜਨਲ TPR ਸੋਲ ਹੈ। ਫੇਕ ਹੋਵੇ ਡਬਲ ਪੈਸੇ ਮੇਰੇ ਵੱਲੋਂ ਭਰਾਵਾਂ ਨੂੰ।
ਓਕੇ ਵੀਰੇ। ਇਹ ਕਿੰਨੇ ਦਾ ਵਾ?
ਸਿਰਫ 500 ਰੁਪਏ ਰੇਂਜ 'ਚ ਭਾਜੀ, TPR ਸੋਲ ਦੇ ਵਿੱਚ Nike Air Force, proper genuine accessories ਵਾਲਾ।
ਲੈ।
ਇੱਕ ਕਲਰ ਕਲਰ ਗਿਣੀ ਚੱਲਿਓ ਭਾਜੀ, ਘੈਂਟ ਘੈਂਟ ਰੰਗ ਬਣਵਾਏ ਆ ਤੁਹਾਡੇ ਵਾਸਤੇ।
ਓਕੇ ਬਾਈ।
ਸੇਮ ਭਾਜੀ ਡੰਕਸ ਦੀ ਸੀਰੀਜ਼ ਨਾਈਕੀ ਦੇ ਵਿੱਚ 500 ਰੁਪਏ ਰੇਂਜ, ਓਰੀਜਨਲ TPR ਸੋਲ ਵਾਲੀ।
ਓਕੇ ਬਾਈ।
ਬਲੈਕ, ਜਿੱਦਾਂ ਆਪਾਂ ਕਲਰ ਬਲੈਕ ਦਿਖਾਇਆ ਸੀ, ਉਸੇ ਕਲਰ ਦੇ ਵਿੱਚ ਆਪਾਂ ਟੋਟਲੀ ਮਸਟਰਡ ਤੇ ਬਰਾਊਨ ਦੀ ਕੰਬੀਨੇਸ਼ਨ ਤਿਆਰ ਕਰਾਈ ਹੈ।
ਅੱਛਾ, ਕਲਰ ਦਾ ਫਰਕ ਆ ਬਸ।
ਬਹੁਤ ਸੋਹਣੀ ਕੰਬੀਨੇਸ਼ਨ ਆ ਭਾਜੀ ਇਹ ਵੀ। ਇਹ ਆਪਾਂ ਪਜਾਮੇ ਨਾਲ ਪਾ ਲਓ, ਜੀਨਾਂ ਨਾਲ ਪਾ ਲਓ, ਸੋਹਣਾ ਲੱਗਦਾ ਕੰਟਰਾਸਟ।
ਓਕੇ। ਇਹ ਵੀ 500 500 ਦੇ ਸਾਰੇ?
ਇਹ ਵੀ 500 ਰੁਪਏ TPR ਸੋਲ ਦਾ ਮਾਲ ਓਰੀਜਨਲ। ਆ ਲਓ ਭਾਜੀ, ਸਭ ਤੋਂ ਫੇਮਸ ਇਹ ਆਰਟੀਕਲ ਦੀ ਕਲਰ ਕੰਟਰਾਸਟ ਹੈਗਾ ਬਲੂ ਨਾਲ ਵਾਈਟ ਦਾ। ਜਿੱਦਾਂ ਹੁਣ ਆਪਾਂ ਜੀਨਸ ਪਾਈ ਹੈ, ਆ ਲਓ, ਬਲੈਕ ਨਾਲ ਪਾ ਲਓ, ਉਹਦੇ ਨਾਲ ਵੀ ਘੈਂਟ ਲੱਗੂਗਾ।
ਓਕੇ ਬਾਈ। ਹਾਂਜੀ ਵੀਰੇ।
ਇਹ ਵੀ ਸਿਰਫ 500 ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਹੁਣ ਕਈ ਕਹਿੰਦੇ ਫੁੱਲ ਬਲੈਕ ਨਹੀਂ ਪਾਣਾ ਆਪਾਂ, ਸਕੂਲ ਸ਼ੂਜ਼ ਲੱਗਦਾ, ਉਹਨਾਂ ਭਰਾਵਾਂ ਲਈ ਵੀ ਆਪਾਂ ਕਲਰ ਤਿਆਰ ਕਰਾਇਆ ਬਲੈਕ ਐਂਡ ਵਾਈਟ the combination, 500 ਰੁਪਏ ਰੇਂਜ ਦੇ ਵਿੱਚ।
ਓਕੇ ਬਾਈ।
ਪ੍ਰੋਪਰ TPR ਸੋਲ, ਨਾਈਕੀ ਦੀ ਸੌਫਟ ਵਿੱਚ ਬੈਜਿੰਗ ਹੋਏਗੀ ਕਿ ਮੈਮਰੀ ਫੋਮ ਕੁਸ਼ਨ ਲੱਗਿਆ ਹੋਇਆ ਉਹ।
ਓਕੇ ਵੀਰੇ।
ਸਭ ਤੋਂ ਸੋਹਣਾ ਕਲਰ ਭਾਜੀ ਜਿਹੜਾ ਮੈਨੂੰ ਬਹੁਤ ਪਸੰਦ ਆਇਆ ਸੀ, ਸਕਾਈ ਬਲੂ।
ਪੀਏ ਬੜਾ ਘੈਂਟ ਆ।
ਇਹ ਭਾਜੀ ਜੈਨੂਅਨ ਚ ਹੀ ਆਂਦਾ ਬ੍ਰਾਂਡ ਚ, ਪੀਸ ਚ। ਸੇਮ 500 ਰੁਪਏ ਰੇਂਜ ਦੇ ਵਿੱਚ।
ਕਿੰਨੇ ਦਾ ਇਹ?